ਚੌਧਰੀ ਸਾਹਿਬ, ਕੀ ਕਹਿਣਾ ਚਾਹੋਗੇ? ਡਾਕਟਰ ਬਲਬੀਰ ਸਿੰਘ ਆਏ, ਅਸੀਂ ਵੀ ਉਹਨਾਂ ਨਾਲ ਕੁਝ ਮੁੱਦਿਆਂ ਤੇ ਗੱਲਬਾਤ ਕੀਤੀ, ਪਰ ਐਮਐਲਏ ਸਾਹਿਬ ਥੋੜੇ ਚੁੱਪ-ਚੁੱਪ ਨਜ਼ਰ ਆਏ।
ਤੇ ਡਾਕਟਰ ਬਲਬੀਰ ਸਿੰਘ ਦਾ ਰੋਡ ਸ਼ੋਅ ਸੀ ਨਾਲ, ਕਿਉਂਕਿ ਲੋਕਲ ਐਮਐਲਏ ਸੀ, ਉਹਨਾਂ ਦਾ ਵੀ ਹੋਣਾ ਜ਼ਰੂਰੀ ਸੀ, ਉਹ ਵੀ ਨਾਲ ਆਏ ਨੇ। ਸਵੇਰੇ ਅੱਠ ਵਜੇ ਤੋਂ ਹੀ ਸ਼ੁਰੂ ਤੋਂ ਹੀ ਨਾਲ ਹੈਗਾ ਰੋਡ ਸ਼ੋਅ 'ਚ।
ਜੀ
ਹਰ ਥਾਂ ਜਵਾਬ ਦਿੱਤਾ ਹੈ, ਜਿੱਥੇ ਵੀ ਕੋਈ ਪੁੱਛਿਆ ਗਿਆ ਉੱਥੇ ਲੋਕ ਵੀ ਇਕੱਠੇ ਹੋਏ ਨੇ, ਲੋਕਾਂ ਨੇ ਕੋਈ ਕੁਐਸਚਨ ਵੀ ਕੀਤੇ ਤੇ ਰੰਧਾਵਾ ਸਾਹਿਬ ਨੇ ਵੀ, ਐਮਐਲਏ ਸਾਹਿਬ ਨੇ ਜਵਾਬ ਤਾਂ ਦਿੱਤੇ ਸਾਰੇ।
ਜੀ ਢਾਈ ਸਾਲ ਹੋ ਗਏ ਉਹਨਾਂ ਨੂੰ ਸੱਤਾ ਵਿੱਚ ਆਏ, ਪਰ ਫਾਟਕਾਂ ਦਾ ਕੁਝ ਨਹੀਂ ਕਰ ਪਾ ਕਰਵਾ ਪਾਏ।
ਕਹਿੰਦੇ ਉਹ ਹਾਰ ਜਿੱਤ ਇੱਕ ਮੈਟਰ ਅਲੱਗ ਹੈ ਕੀ ਹੁੰਦਾ, ਲੇਕਿਨ ਮੈਨੂੰ ਕਹਿੰਦਾ ਇਲੈਕਸ਼ਨ ਬਾਅਦ ਯਾਦ ਕਰਵਾਇਆ ਜੇ, ਹਸਪਤਾਲ ਦਾ ਕੰਮ ਤਾਂ ਮੈਂ ਸਭ ਤੋਂ ਪਹਿਲਾਂ ਕਰਾਵਾਂਗਾ। ਪੱਚੀ ਕਰੋੜ ਰੁਪਈਆ ਪੰਜ ਸਾਲਾਂ 'ਚ ਆਇਆ, ਜ਼ੀਰਕਪੁਰ 'ਚ ਕੀ ਸੌ ਰੁਪਈਆ ਲੱਗਿਆ? ਉਹਨਾਂ ਨੇ ਸੌ ਰੁਪਏ ਵੀ ਨਹੀਂ ਲਾਇਆ। ਪੱਚੀ ਕਰੋੜ ਰੁਪਈਆ ਤੁਹਾਨੂੰ ਮਿਲਿਆ, ਸਾਨੂੰ ਜ਼ੀਰਕਪੁਰ ਨੂੰ ਕੀ ਦਿੱਤਾ ਅੱਜ ਤੱਕ?
ਜੀ।
ਕੋਈ ਵੀ ਇੱਕ ਪਾਰਕ ਦਿੱਤੀ ਹੋਵੇ, ਕੋਈ ਲੈਂਡਮਾਰਕ ਹੈ ਅੱਜ ਜ਼ੀਰਕਪੁਰ ਦੇ ਵਿੱਚ ਕਿੱਥੇ ਅਸੀਂ ਕਹਿ ਸਕੀਏ ਕਿ ਜ਼ੀਰਕਪੁਰ 'ਚ ਲੈਂਡਮਾਰਕ ਹੈ?
ਤਾਂ ਲੋਕ ਸਭਾ ਹਲਕਾ ਪਟਿਆਲਾ ਦੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਬਲਬੀਰ ਸਿੰਘ ਦਾ ਜੋ ਕਾਫਿਲਾ ਹੈ, ਜੋ ਰੈਲੀ ਹੈ, ਉਹ ਜ਼ੀਰਕਪੁਰ ਦੇ ਢਕੋਲੀ ਤੋਂ ਪੀਰ ਮੁਛੱਲਾ ਵੱਲ ਵਧ ਰਹੀ ਹੈ। ਸਾਡੇ ਨਾਲ ਜੈਕ ਦੇ ਪ੍ਰੈਜ਼ੀਡੈਂਟ ਸੁਖਦੇਵ ਚੌਧਰੀ ਇਸ ਵੇਲੇ ਮੌਜੂਦ ਨੇ, ਆਮ ਆਦਮੀ ਪਾਰਟੀ ਦਾ ਲੰਮੇ ਸਮੇਂ ਤੋਂ ਸਾਥ ਦੇ ਰਹੇ ਨੇ। ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ ਔਰ ਲੋਕਲ ਮੁੱਦਿਆਂ ਬਾਰੇ ਵੀ ਗੱਲਬਾਤ ਕਰਾਂਗੇ, ਕਿਉਂਕਿ ਐਜ਼ ਅ ਸੋਸ਼ਲ ਵਰਕਰ ਇਹ ਵੀ ਮੁੱਦੇ ਚੱਕਦੇ ਰਹਿੰਦੇ ਨੇ। ਤਾਂ ਚੌਧਰੀ ਸਾਹਿਬ, ਕੀ ਕਹਿਣਾ ਚਾਹੋਗੇ? ਡਾਕਟਰ ਬਲਬੀਰ ਸਿੰਘ ਆਏ, ਅਸੀਂ ਵੀ ਉਹਨਾਂ ਨਾਲ ਕੁਝ ਮੁੱਦਿਆਂ ਤੇ ਗੱਲਬਾਤ ਕੀਤੀ, ਪਰ ਐਮਐਲਏ ਸਾਹਿਬ ਥੋੜੇ ਚੁੱਪ-ਚੁੱਪ ਨਜ਼ਰ ਆਏ। ਉਹਨਾਂ ਨੇ Media ਨਾਲ ਗੱਲਬਾਤ ਕਰਨੀ ਵੀ ਜ਼ਰੂਰੀ ਨਹੀਂ ਸਮਝੀ। ਔਰ ਕੀ ਕੀ ਮੁੱਦੇ ਨੇ ਜਿਨ੍ਹਾਂ ਤੇ ਇਸ ਵਾਰੀ ਕੰਮ ਕਰ ਸਕਦੀ ਹੈ ਆਮ ਆਦਮੀ ਪਾਰਟੀ?
ਦੇਖੋ, ਜੋ ਰੋਡ ਸ਼ੋਅ ਸੀ ਉਹ ਅੱਜ ਡਾਕਟਰ ਬਲਬੀਰ ਸਿੰਘ ਦਾ ਸੀਗਾ ਤੇ ਡਾਕਟਰ ਬਲਬੀਰ ਸਿੰਘ ਦਾ ਰੋਡ ਸ਼ੋਅ ਸੀ ਨਾਲ, ਕਿਉਂਕਿ ਲੋਕਲ ਐਮਐਲਏ ਸੀ, ਉਹਨਾਂ ਦਾ ਵੀ ਹੋਣਾ ਜ਼ਰੂਰੀ ਸੀ, ਉਹ ਵੀ ਨਾਲ ਆਏ ਨੇ। ਤੇ ਤੁਸੀਂ ਕੁਐਸਚਨ ਕੀਤੇ ਨੇ, ਜੇ ਉਹਨਾਂ ਨੇ ਜੋ ਢੁਕਵੇਂ ਜਵਾਬ, ਕਿਉਂਕਿ ਡਾਕਟਰ ਬਲਬੀਰ ਸਿੰਘ ਲੋਕਲ ਜਿਹੜੇ ਇੱਥੋਂ ਦੇ ਸਾਰੀ ਜਿੰਨੇ ਮੁੱਦੇ ਨੇ ਉਹਨਾਂ ਬਾਰੇ ਕੋਈ ਬਹੁਤ ਜ਼ਿਆਦਾ ਪਰਿਚਿਤ ਨਹੀਂ ਹੈਗੇ ਤੇ ਐਮਐਲਏ
ਇਸ ਇਸੇ ਲਈ ਮੈਂ ਕਹਿ ਰਿਹਾ ਕਿ ਜੋ ਪਰਿਚਿਤ ਆ ਉਹਨੂੰ ਤਾਂ ਮੂਹਰੇ ਹੋ ਕੇ ਜਵਾਬ ਦੇਣਾ ਚਾਹੀਦਾ।
ਤਾਂ ਮੈਨੂੰ ਲੱਗਦਾ ਕਿ ਹਰ ਥਾਂ ਤੇ ਮੈਂ ਸਵੇਰੇ ਅੱਠ ਵਜੇ ਤੋਂ ਹੀ ਸ਼ੁਰੂ ਤੋਂ ਹੀ ਨਾਲ ਹੈਗਾ ਰੋਡ ਸ਼ੋਅ 'ਚ।
ਜੀ
ਹਰ ਥਾਂ ਜਵਾਬ ਦਿੱਤਾ ਹੈ, ਜਿੱਥੇ ਵੀ ਕੋਈ ਪੁੱਛਿਆ ਗਿਆ ਉੱਥੇ ਲੋਕ ਵੀ ਇਕੱਠੇ ਹੋਏ ਨੇ, ਲੋਕਾਂ ਨੇ ਕੋਈ ਕੁਐਸਚਨ ਵੀ ਕੀਤੇ ਤੇ ਰੰਧਾਵਾ ਸਾਹਿਬ ਨੇ ਵੀ, ਐਮਐਲਏ ਸਾਹਿਬ ਨੇ ਜਵਾਬ ਤਾਂ ਦਿੱਤੇ ਸਾਰੇ।
ਜੀ ਜੀ।
ਤੇ ਤੁਹਾਨੂੰ ਇੱਥੇ ਢਕੋਲੀ ਜਾ ਕੇ ਪਤਾ ਨਹੀਂ, ਮੈਨੂੰ ਸਮਝ ਲੱਗੀ ਢਕੋਲੀ ਜਾ ਕੇ ਤੁਸੀਂ ਕਹਿ ਰਹੇ ਹੋ ਜਵਾਬ ਨਹੀਂ ਦਿੱਤਾ ਤੁਹਾਨੂੰ।
ਢਕੋਲੀ 'ਚ ਫਾਟਕ ਲੱਗ ਜਾਂਦਾ ਨਾ, ਮੁੱਦਾ ਬਹੁਤ ਵੱਡਾ ਆ। ਮੇਰੇ ਖਿਆਲ ਨਾਲ ਫਾਟਕ ਕਰਕੇ ਨਾ ਚੁੱਪ ਕਰ ਗਏ ਹੁਣ, ਕਿਉਂਕਿ ਢਾਈ ਸਾਲ ਹੋ ਗਏ ਉਹਨਾਂ ਨੂੰ ਸੱਤਾ ਵਿੱਚ ਆਏ, ਪਰ ਫਾਟਕਾਂ ਦਾ ਕੁਝ ਨਹੀਂ ਕਰ ਪਾ ਕਰਵਾ ਪਾਏ।
ਦੇਖੋ, ਜਨਤਾ ਹੈ, ਜਨਤਾ ਤਾਂ ਜਵਾਬ ਮੰਗੂਗੀ ਹਰ ਵਾਰੀ। ਜਨਤਾ ਤਾਂ ਇਹ ਨਹੀਂ ਇਕੱਲੇ ਕੋਈ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਤੋਂ ਮਿਲੇਗੀ, ਕੋਈ ਵੀ, ਬਿਲਕੁਲ ਲੋਕਾਂ ਦੇ ਨੇ ਔਰ ਉਹ ਜਾਇਜ਼ ਹੈ, ਅਸੀਂ ਆਪ ਇਸ ਹੱਕ 'ਚ ਹਾਂ, ਚਾਹੇ ਉਹ ਬੀਜੇਪੀ ਦਾ ਚਾਹੇ ਉਹ ਕਾਂਗਰਸ ਦਾ, ਕੋਈ ਵੀ ਬੰਦਾ ਆਵੇ ਇੱਥੇ ਤਾਂ ਜਨਤਾ ਅਗਰ ਕੁਐਸਚਨ ਕਰਦੀ ਸਾਨੂੰ ਵੀ ਬਹੁਤ ਚੰਗਾ ਲੱਗਦਾ ਕਿ ਜਨਤਾ ਜਿਹੜੀ ਹੈ ਉਹ ਮਰੀ ਹੋਈ ਨਹੀਂ ਹੈਗੀ, ਜਾਗਦੀ ਜਨਤਾ ਹੈ।
ਬਿਲਕੁਲ, ਸਵਾਲ ਸਾਡੇ ਸਾਡੇ ਨਹੀਂ ਹੁੰਦੇ, ਲੋਕਾਂ ਦੇ ਹੀ ਹੁੰਦੇ ਆ ਜੋ ਅਸੀਂ ਕਰਦੇ ਆ। ਜੀ।
ਤਾਂ ਜ਼ਰੂਰ ਜਿੰਨੇ ਵੀ ਨੇਤਾ ਨੇ ਕੋਈ ਵੀ ਹੈ ਉਹਨਾਂ ਨੂੰ ਜਵਾਬ ਤਾਂ ਦੇਣਾ ਹੀ ਪਏਗਾ। ਤੇ ਇਹ ਸ਼ੋਅ ਜਿਹੜਾ ਇਹ ਡਾਕਟਰ ਬਲਬੀਰ ਸਿੰਘ ਦਾ ਅਸੀਂ ਇਹ ਹਾਂਜੀ ਹਾਂਜੀ ਬਹੁਤ ਵਧੀਆ, ਬਿਲਕੁਲ ਜੀ।
ਅੱਛਾ, ਤੁਸੀਂ ਡਾਕਟਰ ਸਾਹਿਬ ਨੂੰ ਮਿਲੇ ਹੋ? ਅੱਛਾ, ਕੁਝ ਮੁੱਦੇ ਡਿਸਕਸ ਕੀਤੇ ਤੁਸੀਂ ਏਰੀਆ ਦੇ?
ਮੈਂ ਮੈਂ ਉਹਨਾਂ ਨੂੰ ਜਿਹੜੇ ਬਾਕੀ ਤਾਂ ਦੱਸੇ ਹੀ ਨੇ ਜਿਹੜੀਆਂ ਸੜਕ ਜਿਹੜੇ ਆਮ ਹੈਗੇ ਨੇ, ਲੇਕਿਨ ਉਹਨਾਂ ਨੂੰ ਮੈਂ ਦੋ ਮੁੱਦੇ ਜਿਹੜੇ ਹੋਸ ਉਹਨਾਂ ਨਾਲ ਸੰਬੰਧਿਤ, ਕਿਉਂਕਿ ਹੈਲਥ ਮਿਨਿਸਟਰ ਨੇ, ਉਹਨਾਂ ਨਾਲ ਮੈਂ ਦੋ ਸੰਬੰਧਿਤ, ਇੱਕ ਆਯੂਸ਼ ਹਸਪਤਾਲ, ਇੱਕ ਸਾਡਾ ਸੀਐਸਸੀ ਜਾਂ ਢਕੋਲੀ ਹਸਪਤਾਲ ਹੈ, ਕਿ ਐਡਾ ਵੱਡਾ ਜ਼ੀਰਕਪੁਰ ਜਿਹਦੀ ਛੇ ਸੱਤ ਲੱਖ ਰੁਪਏ ਸੱਤ ਲੱਖ ਦੇ ਕਰੀਬ ਆਬਾਦੀ ਹੋ ਗਈ ਹੈ, ਉਹਦੇ 'ਚ ਹਸਪਤਾਲ ਬਹੁਤ ਜ਼ਰੂਰੀ ਹੈ।
ਜੀ ਜੀ।
ਤਾਂ ਉਹਨਾਂ ਨੇ ਕਿਹਾ ਕਿ ਮੈਂ ਜਸਟ ਇਸ ਤੋਂ ਬਾਅਦ ਵੀ, ਕਹਿੰਦੇ ਉਹ ਹਾਰ ਜਿੱਤ ਇੱਕ ਮੈਟਰ ਅਲੱਗ ਹੈ ਕੀ ਹੁੰਦਾ, ਲੇਕਿਨ ਮੈਨੂੰ ਕਹਿੰਦਾ ਇਲੈਕਸ਼ਨ ਬਾਅਦ ਯਾਦ ਕਰਵਾਇਆ ਜੇ, ਹਸਪਤਾਲ ਦਾ ਕੰਮ ਤਾਂ ਮੈਂ ਸਭ ਤੋਂ ਪਹਿਲਾਂ ਕਰਾਵਾਂਗਾ। ਤਾਂ ਇਹ ਦੋਨੋਂ ਹਸਪਤਾਲਾਂ ਵਾਸਤੇ ਮੈਂ ਸਪੈਸ਼ਲ ਕਿਹਾ।
ਜੀ
ਬਾਕੀ ਜਿਹੜੇ ਲੋਕਲ ਮੁੱਦੇ ਨੇ, ਸੜਕਾਂ ਨੇ, ਸੀਵਰ ਨੇ, ਇਹ ਤਾਂ ਸਾਰੇ ਜਿਹੜੇ ਕਰਨੇ ਹੁੰਦੇ ਨੇ, ਤੁਹਾਨੂੰ ਪਤਾ ਹੈ ਮਿਊਨਿਸਪਲ ਕੌਂਸਲ ਨੇ ਕਰਨੇ ਹੁੰਦੇ ਨੇ, ਤੇ ਐਮਪੀ ਦਾ ਕੰਮ ਹੁੰਦਾ, ਐਮਪੀ ਕੋਲ ਹੀ ਫੰਡ ਆਉਂਦਾ, ਪੱਚੀ ਕਰੋੜ ਰੁਪਏ ਫੰਡ ਆਉਂਦਾ ਪੰਜ ਸਾਲਾਂ 'ਚ।
ਜੀ।
ਲੇਕਿਨ ਪਿੱਛੇ ਕਾਂਗਰਸ ਦੇ ਪ੍ਰਨੀਤ ਕੌਰ ਜੀ ਸੀ, ਉਹਨਾਂ ਤੋਂ ਵੀ ਲੋਕ ਜਵਾਬ ਮੰਗਣਗੇ ਕਿ ਪੱਚੀ ਕਰੋੜ ਰੁਪਈਆ ਪੰਜ ਸਾਲਾਂ 'ਚ ਆਇਆ, ਜ਼ੀਰਕਪੁਰ 'ਚ ਕੀ ਸੌ ਰੁਪਈਆ ਲੱਗਿਆ? ਉਹਨਾਂ ਨੇ ਸੌ ਰੁਪਏ ਵੀ ਨਹੀਂ ਲਾਇਆ।
ਜੀ।
ਤੇ
ਮੇਰੇ ਖਿਆਲ ਨਾਲ ਤਾਂ ਹੀ ਘਿਰਾਓ ਵੀ ਉਹਨਾਂ ਦਾ ਬਹੁਤ ਜ਼ਿਆਦਾ ਹੋ ਰਿਹਾ ਵਾ।
ਬਿਲਕੁਲ ਘਿਰਾਓ ਜ਼ਰੂਰੀ ਹੈ, ਜੋ ਜੋ ਪਿੰਡਾਂ ਦਾ ਪਿੰਡ ਵਾਲੇ ਘਿਰਾਓ ਕਰ ਰਿਹਾ ਹੈ, ਕਿਸਾਨ ਮੋਰਚੇ ਵਾਲੇ ਕਰ ਰਹੇ, ਉਹ ਤਾਂ ਹੈ ਹੀ ਜਾਇਜ਼, ਉਹ ਇੱਕ ਇੱਕ ਇਸ਼ੂ ਅਲੱਗ ਹੈ।
ਜੀ
ਲੇਕਿਨ ਜ਼ੀਰਕਪੁਰ ਦੇ ਸ਼ਹਿਰ ਵਾਲੇ ਵੀ, ਸ਼ਹਿਰ ਵਾਸੀ ਉਹਨਾਂ ਨੂੰ ਪੁੱਛਣਗੇ, ਤੁਸੀਂ ਪੰਜ ਸਾਲ ਪਹਿਲਾਂ ਪੰਜ ਸਾਲ ਪਹਿਲਾਂ ਰਹੇ, ਪੱਚੀ ਕਰੋੜ ਰੁਪਈਆ ਤੁਹਾਨੂੰ ਮਿਲਿਆ, ਸਾਨੂੰ ਜ਼ੀਰਕਪੁਰ ਨੂੰ ਕੀ ਦਿੱਤਾ ਅੱਜ ਤੱਕ?
ਜੀ ਜੀ।
ਕੋਈ ਵੀ ਇੱਕ ਪਾਰਕ ਦਿੱਤੀ ਹੋਵੇ, ਕੋਈ ਲੈਂਡਮਾਰਕ ਹੈ ਅੱਜ ਜ਼ੀਰਕਪੁਰ ਦੇ ਵਿੱਚ ਕਿੱਥੇ ਅਸੀਂ ਕਹਿ ਸਕੀਏ ਕਿ ਜ਼ੀਰਕਪੁਰ 'ਚ ਲੈਂਡਮਾਰਕ ਹੈ?
ਜੀ ਬਿਲਕੁਲ।
ਕੁਝ ਵੀ ਨਹੀਂ ਹੈ। ਤਾਂ ਇਹ ਉਹਨਾਂ ਨੂੰ ਤਾਂ ਨੈਗਲੈਕਟ ਹੀ ਕਰਨਾ ਚਾਹੀਦਾ ਹੈ। ਬਾਕੀ ਡਾਕਟਰ ਬਲਬੀਰ ਸਿੰਘ ਦੀ ਪਰਸਨਲ ਗੱਲ ਕਰਾਂਗੇ, ਪਰਸਨਲ ਮੈਂ ਉਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ, ਇੱਕ ਬਹੁਤ ਇਮਾਨਦਾਰ ਔਰ ਬਹੁਤ ਹੀ ਵਧੀਆ ਬੰਦੇ, ਔਰ ਐਸੇ ਸਾਡਾ ਸੁਭਾਗਿਆ ਹੋਏਗਾ ਜੇ ਉਹ ਪਟਿਆਲਾ ਤੋਂ ਜਿੱਤਦੇ ਨੇ ਤਾਂ।
ਜੀ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।
ਤਾਂ ਇਹ ਸਨ ਜੈਕ ਦੇ ਪ੍ਰੈਜ਼ੀਡੈਂਟ ਸੁਖਦੇਵ ਚੌਧਰੀ, ਜਿਨ੍ਹਾਂ ਨੇ ਕਿਹਾ ਕਿ ਵਿਰੋਧ ਆਮ ਜਿਹੀ ਗੱਲ ਹੈ, ਜਦੋਂ ਕੰਮ ਨਹੀਂ ਹੁੰਦੇ ਤਾਂ ਵਿਰੋਧ ਹੁੰਦਾ ਆ। ਤੇ ਇਹੀ ਗੱਲ Lok Sabha election ਤੇ ਵੀ ਢੁਕਦੀ ਆ, ਇਹੀ ਸਭਾ ਵਿਧਾਨ ਸਭਾ ਇਲੈਕਸ਼ਨ ਤੇ ਵੀ ਢੁਕਦੀ ਆ। ਜੇ ਚੁਣੇ ਹੋਏ ਲੋਕ ਕੰਮ ਨਹੀਂ ਕਰਦੇ ਤਾਂ ਅਸੀਂ ਸਵਾਲ ਕਰਾਂਗੇ, ਤੇ ਜੇਕਰ ਸਵਾਲ ਨਹੀਂ ਦਿੱਤੇ ਜਾਂਦੇ ਤਾਂ ਆਪਣੇ ਆਪ ਇੱਕ ਬਹੁਤ ਵੱਡਾ ਕੁਐਸਚਨ ਮਾਰਕ ਕਾਰਗੁਜ਼ਾਰੀ ਤੇ ਲੱਗ ਜਾਂਦਾ। ਤਾਂ ਬਣੇ ਰਹਿਣਾ ਸਾਡੇ ਨਾਲ, ਵੇਖਦੇ ਰਹਿਣਾ Public Guardian news.